ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਵਿਸ਼ੇ ਦੇ ਸੰਬੰਧ ਦੇ ਵਿੱਚ ਅੱਜ ਤੁਹਾਡੇ ਨਾਲ ਗੱਲਬਾਤ ਕਰਨ ਲੱਗੇ ਹਾਂ, ਵਿਸ਼ਾ ਇਹ ਹੈ ਕਿ ਜਿਹੜਾ ਇਹ ਪੋਹ ਦਾ ਮਹੀਨਾ ਹੈ ਨਾ, ਤਾਂ ਇਹ ਸਿਰਫ ਤੇ ਸਿਰਫ ਸਿੱਖ ਕੌਮ ਲਈ ਨਹੀਂ, ਪੂਰੇ ਭਾਰਤ ਦੇ ਲਈ ਇਹ ਪੋਹ ਦਾ ਮਹੀਨਾ ਜਿਹੜਾ ਹੈ, ਇਹ ਸ਼ੋਕਮਈ ਮਹੀਨਾ ਆ। ਪਰ ਸੋਸ਼ਲ ਮੀਡੀਆ ਦੇ ਨਾਲ ਨਾਲ ਘਰ ਦੇ ਵਿੱਚ ਵੀ ਇਹ ਚਰਚਾ ਹੁੰਦੀ ਹੈ। ਚਰਚਾ ਦਾ ਵਿਸ਼ਾ ਇਹ ਹੈ 25 ਦਸੰਬਰ, ਕ੍ਰਿਸਮਸ ਦਾ ਦਿਨ ਹੈ ਨਾ। ਜੇਕਰ ਗੱਲ ਕੀਤੀ ਜਾਵੇ ਪੂਰੇ ਭਾਰਤ ਦੀ ਜਾਂ ਪੰਜਾਬ ਦੀ, ਗੱਲ ਉੱਥੇ ਹੀ ਕਰਾਂਗੀ ਜੋ ਮੈਂ ਆਪਣੇ ਅੱਖੀਂ ਦੇਖਿਆ। 25 ਤਰੀਕ ਨੂੰ ਪਟਿਆਲੇ ਦੇ ਵਿੱਚ ਇੱਕ ਛੁਟਕਾਰਾ ਮਹਾਸਭਾ ਪਟਿਆਲਾ ਤੋਂ ਭਾਦਸੋਂ ਨੂੰ ਜਾਂਦੇ ਹੋਏ ਭਾਦਸੋਂ ਰੋਡ ਦੇ ਉੱਤੇ ਲੱਗੀ ਹੋਈ ਸੀ, ਜਿੱਥੇ ਵੱਡੇ ਵੱਡੇ ਬੈਨਰਾਂ ਦੇ ਵਿੱਚ ਕ੍ਰਿਸਚਨ ਜਿਹੜੇ ਨੇ ਆਪਣਾ 25 ਦਸੰਬਰ ਮਨਾ ਰਹੇ ਸੀ। ਪਰ ਸੋਸ਼ਲ ਮੀਡੀਆ ਦੇ ਉੱਤੇ ਹੀ ਵੀ ਤੇ ਘਰਾਂ ਦੇ ਵਿੱਚ ਵੀ ਬੈਠੇ ਲੋਕ ਇਹ ਚਰਚਾ ਕਰਦੇ ਨੇ ਕਿ ਆਪਾਂ ਨੂੰ ਸਾਰੇ ਧਰਮਾਂ ਦਾ ਜਿਹੜਾ ਸਤਿਕਾਰ ਕਰਨਾ ਚਾਹੀਦਾ। ਇੱਕ ਗੱਲ ਯਾਦ ਰੱਖਿਓ, ਜਿਹੜੇ ਇਹ ਗੱਲ ਆਖਦੇ ਨੇ ਕਿ ਸਾਨੂੰ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ, ਤਾਂ ਸਿੱਖ ਧਰਮ ਇੱਕ ਇਹੋ ਜਿਹਾ ਧਰਮ ਹੈ ਜਿਸਨੇ ਸਿਰਫ ਤੇ ਸਿਰਫ ਦੂਸਰੇ ਧਰਮਾਂ ਦੀ ਰੱਖਿਆ ਦੇ ਲਈ ਕੁਰਬਾਨੀਆਂ ਦਿੱਤੀਆਂ ਨੇ। ਜੇਕਰ ਗੱਲ ਕਰੀਏ ਆਪਾਂ, ਹੈ ਨਾ, ਕ੍ਰਿਸਚਨਾਂ ਦੀ, ਤੇ ਜੇਕਰ ਜਿਹੜੇ ਲੋਕ ਪੰਜਾਬ ਦੇ ਵਿੱਚ 25 ਦਸੰਬਰ ਨੂੰ ਬੜੀ ਹੀ ਹੁੰਮ ਹੁਮਾ ਕੇ ਮਨਾਉਂਦੇ ਨੇ, ਉਹਨਾਂ ਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਇਹ ਅੰਗਰੇਜ਼ ਜਿਨ੍ਹਾਂ ਨੇ ਸਾਡੇ ਮਹਾਰਾਜੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਪਰਿਵਾਰ ਨੂੰ, ਹੈ ਨਾ, ਉਹਨਾਂ ਦੇ ਪੁੱਤਰ ਨੂੰ, ਸਰਦਾਰ ਦਲੀਪ ਸਿੰਘ ਜੀ ਨੂੰ ਆਪਣੇ ਵੱਲ ਲੈ ਗਏ ਔਰ ਉੱਥੇ ਲਿਜਾ ਕੇ ਉਹਨਾਂ ਦੇ ਕੇਸ ਕਤਲ ਕੀਤੇ ਤੇ ਉਹਨਾਂ ਨੂੰ ਕ੍ਰਿਸਚਨ ਬਣਾਇਆ। ਤੁਸੀਂ ਉਸ ਧਰਮ ਦੀ ਪੱਖ ਪੂਰਦੇ ਹੋ? ਸ਼ਰਮ ਕਰੋ ਪੰਜਾਬੀਓ, ਆਪਾਂ ਪੰਜਾਬੀ ਆ, ਆਪਾਂ ਖਾਲਸਾ ਰਾਜ ਦੇ ਵਾਰਸ ਆ, ਆਪਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਵਾਰਸ ਆ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਕਲਗੀਆਂ ਵਾਲੇ ਪਾਤਸ਼ਾਹ ਨੇ ਭਾਰਤ ਵਿੱਚ ਵਸਦੇ ਹਰ ਧਰਮਾਂ ਦੇ ਲਈ ਕੁਰਬਾਨੀ ਕੀਤੀ ਹੈ। ਆਪਾਂ ਇਹਨਾਂ ਦੀਆਂ ਕੁਰਬਾਨੀਆਂ ਨੂੰ ਨਜ਼ਰਅੰਦਾਜ਼ ਕਰਕੇ ਆਪਾਂ ਕ੍ਰਿਸਚਨਾਂ ਦੀ 25 ਦਸੰਬਰ ਵਾਲੇ ਪਾਸੇ ਹੋ ਗਏ। ਇਹ ਸਾਡੇ ਲਈ ਸ਼ਰਮ ਦਾ ਵਿਸ਼ਾ ਆ। ਤੁਹਾਨੂੰ ਨਹੀਂ ਕਹਿੰਦੀ, ਮੈਂ ਖੁਦ ਨੂੰ ਵੀ ਕਹਿੰਦੀ, ਕਿਉਂਕਿ ਮੇਰੀਆਂ ਅੱਖਾਂ ਨੇ ਛੁਟਕਾਰਾ ਮਹਾਸਭਾ ਦੇਖੀ ਤੇ ਇਹ ਲਗਾਓ, ਉਸ ਸਮੇਂ ਮੈਨੂੰ ਆਪਣੀਆਂ ਅੱਖਾਂ ਤੇ ਨਹੀਂ, ਆਪਣੇ ਸਿਰ ਨੂੰ ਹੀ ਝੁਕਾ ਕੇ ਮੈਨੂੰ ਉੱਥੋਂ ਸ਼ਰਮ ਨਾਲ ਲੰਘਣਾ ਪੈ ਗਿਆ, ਕਿਉਂਕਿ ਕਿਤੇ ਨਾ ਕਿਤੇ ਜਾ ਕੇ ਕਮੀ ਸਾਡੀ ਆਪਣੀ ਹੈ। ਸਾਨੂੰ ਖਾਲਸਾ ਰਾਜ ਦੀ ਚੜ੍ਹਦੀ ਕਲਾ ਦੇ ਲਈ ਸਿੱਖ ਬਣਨ ਦੀ ਜ਼ਰੂਰਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।